ਸਰਕਾਰ ਦੇ ਵੱਲੋਂ ਹੜ੍ਹ ਪੀੜਤ ਪਸ਼ੂਆਂ ਦੇ ਲਈ ਲਗਾਏ ਗਏ ਸੋਲਾਂ ਮੈਡੀਕਲ ਕੈਂਪ। ਸੋ ਹੜ੍ਹ ਪੀੜਤਾਂ ਦੇ ਪਸ਼ੂਆਂ ਦੀ ਸਮੇਂ-ਸਮੇਂ ਸਿਰ ਜਾਂਚ ਵੀ ਕੀਤੀ ਜਾ ਰਹੀ ਹੈ ਤੇ ਦਿੱਤੀਆਂ ਜਾ ਰਹੀਆਂ ਨੇ ਫ੍ਰੀ ਦਵਾਈਆਂ। ਸੋ ਪਸ਼ੂਆਂ ਦੇ ਮਾਹਰ ਡਾਕਟਰ ਰਵਿੰਦਰ ਸਿੰਘ ਕੰਗ ਨੇ India News Punjab ਦੇ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਪਿੰਡ-ਪਿੰਡ ਜਾ ਕੇ ਪਸ਼ੂਆਂ ਦਾ ਚੈੱਕਅਪ ਕੀਤਾ ਜਾ ਰਿਹਾ ਹੈ ਤੇ ਹੜ੍ਹਾਂ ਦੇ ਕਾਰਨ ਮਰਨ ਵਾਲੇ ਪਸ਼ੂਆਂ ਨੂੰ ਸੁੱਕੀ ਜਗ੍ਹਾ ਵੇਖ ਕੇ ਡੂੰਘਾ ਟੋਇਆ ਪੱਟ ਕੇ ਦਫਨਾਇਆ ਜਾ ਰਿਹਾ ਹੈ ਤੇ ਹੜ੍ਹ ਪ੍ਰਭਾਵਿਤ ਪਸ਼ੂਆਂ ਦੇ ਲਈ ਪਿੰਡ-ਪਿੰਡ ਫੀਡ ਸ਼ੈਲਡ ਵੀ ਪਹੁੰਚਾਇਆ ਜਾ ਰਿਹਾ ਤੇ ਪਸ਼ੂਆਂ ਦਾ ਦੁੱਧ ਕਿਸੇ ਤਰ੍ਹਾਂ ਦਾ ਵੀ ਕੋਈ ਨੁਕਸਾਨ ਨਹੀਂ ਪਹੁੰਚਾਉਂਦਾ। ਸਾਨੂੰ ਸਭ ਨੂੰ ਦੁੱਧ ਨੂੰ ਉਬਾਲ ਕੇ ਫਿਰ ਪੀਣਾ ਚਾਹੀਦਾ ਹੈ।
ਲਗਾਤਾਰ ਹੜ੍ਹਾਂ ਦੇ ਨਾਲ ਬਹੁਤ ਸਾਰੇ ਪਿੰਡ ਪ੍ਰਭਾਵਿਤ ਹੋਏ ਨੇ। ਜਿਸ ਤਰੀਕੇ ਨਾਲ ਮੈਂ ਗੱਲ ਕਰਾਂ, ਮਨੁੱਖਤਾ ਦੇ ਤੌਰ ਤੇ ਬਹੁਤ ਵੱਡਾ ਨੁਕਸਾਨ ਹੋਇਆ ਆ। ਬਹੁਤ ਸਾਰੇ ਲੋਕਾਂ ਦੇ, ਕਿਸਾਨਾਂ ਦੇ ਖੇਤ ਨੇ ਜਿਹੜੇ ਉਹ ਬਿਲਕੁਲ ਪਾਣੀ ਤੋਂ ਪ੍ਰਭਾਵਿਤ ਹੋ ਗਏ ਨੇ। ਉਸੇ ਤਰੀਕੇ ਨਾਲ ਪਸ਼ੂਆਂ ਦਾ ਵੀ ਬਹੁਤ ਸਾਰਾ ਨੁਕਸਾਨ ਹੋਇਆ, ਕਿਉਂਕਿ ਲਗਾਤਾਰ ਚੰਦ ਕਿਸਾਨਾਂ ਵੱਲੋਂ ਆਪਣੇ ਪਸ਼ੂਆਂ ਨੂੰ ਬਾਹਰ ਕੱਢ ਲਿਆ ਗਿਆ ਸੀ, ਪਰ ਬਹੁਤ ਸਾਰੇ ਲੋਕਾਂ ਦੇ ਜਿਹੜੇ ਪਸ਼ੂ ਸੀ ਪਾਣੀ ਅੰਦਰ ਹੀ ਖੜੇ ਰਹਿ ਗਏ ਨੇ। ਕਈਆਂ ਲੋਕਾਂ ਵੱਲੋਂ ਤਾਂ ਆਪਣੇ ਪਸ਼ੂਆਂ ਦੇ ਸੰਗਲ ਖੋਲ ਦਿੱਤੇ ਗਏ ਸੀ, ਰੱਸੀਆਂ ਖੋਲ ਦਿੱਤੀਆਂ ਗਈਆਂ ਸੀ। ਲਗਾਤਾਰ ਉਹ ਹਫਤਾ ਜਿਹੜਾ ਵਾ ਉਹ ਪਾਣੀ ਦੇ ਅੰਦਰ ਹੀ ਟਹਿਲਦੇ ਰਹੇ ਨੇ। ਪਰ ਹੁਣ ਲਗਾਤਾਰ ਜਿਸ ਤਰੀਕੇ ਨਾਲ ਮੈਡੀਕਲ ਟੀਮਾਂ ਵੱਲੋਂ ਜਿਹੜਾ ਵਾ ਉਹਨਾਂ ਦੀ ਸਾਰ ਲਈ ਜਾ ਰਹੀ ਹੈ, ਉਸੇ ਤਰੀਕੇ ਨਾਲ ਹੀ ਮੈਂ ਇੱਥੇ ਗੱਲ ਕਰਾਂ, ਆਪਾਂ ਇਸ ਵੇਲੇ AJNALA ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਅਸੀਂ ਪਸ਼ੂ ਹਸਪੀਟਲ ਵਿੱਚ ਮੌਜੂਦ ਹਾਂ, ਜਿੱਥੇ ਸਾਡੇ ਨਾਲ ਡਾਕਟਰ ਰਵਿੰਦਰ ਸਿੰਘ ਕੰਗ ਮੌਜੂਦ ਨੇ, ਕਿਉਂਕਿ ਜਿਨ੍ਹਾਂ ਵੱਲੋਂ ਸਾਰੀ ਦੇਖਰੇਖ ਕੀਤੀ ਜਾ ਰਹੀ ਹੈ, ਪਿੰਡ ਪਿੰਡ ਫੀਡ ਪਹੁੰਚਾਈ ਜਾ ਰਹੀ ਹੈ, ਨਾਲ ਨਾਲ ਜਿਹੜੇ ਕੈਂਪ ਆ ਉਹ ਵੀ ਲਗਾਏ ਜਾ ਰਹੇ ਨੇ ਤੇ ਤੇ ਡੰਗਰਾਂ ਜਿਹੜੇ ਪਸ਼ੂਆਂ ਨੇ ਉਹਨਾਂ ਦੇ ਸਾਰ ਲਈ ਜਾ ਰਹੀ ਹੈ। ਡਾਕਟਰ ਸਾਹਿਬ, ਬਹੁਤ ਬਹੁਤ ਤੁਹਾਡਾ ਸਵਾਗਤ ਹੈ।
ਧੰਨਵਾਦ ਜੀ ਬਹੁਤ ਬਹੁਤ।
ਡਾਕਟਰ ਸਾਹਿਬ, ਕੀ ਕਹਿਣਾ ਚਾਹੁੰਦੇ ਹੋ, ਜਿਸ ਤਰੀਕੇ ਨਾਲ ਵੱਡੀ ਮਹਾਮਾਰੀ ਆਈ ਹੈ, ਬਹੁਤ ਵੱਡਾ ਨੁਕਸਾਨ ਹੋਇਆ, ਟੋਟਲ ਕਿੰਨੇ ਪਿੰਡ ਜਿਹੜੇ ਆ ਪ੍ਰਭਾਵਿਤ ਹੋਏ ਨੇ ਇਸ ਹੜ੍ਹਾਂ ਤੋਂ ਅਤੇ ਕਿੰਨੇ ਕੁ ਜਿਹੜੇ ਪਸ਼ੂ ਨੇ ਉਹ ਪ੍ਰਭਾਵਿਤ ਹੋਏ ਨੇ?
ਜਿਹੜੇ ਟੋਟਲ ਇੱਕ ਸੌ ਸਤਵੰਜਾ ਦੇ ਕਰੀਬ ਪਿੰਡ ਪ੍ਰਭਾਵਿਤ ਹੋਏ ਨੇ, ਪਰ ਸਾਡੀਆਂ ਟੀਮਾਂ ਦੇ ਹਿਸਾਬ ਨਾਲ ਜਿੱਥੇ ਪਸ਼ੂ ਜ਼ਿਆਦਾ ਪ੍ਰਭਾਵਿਤ ਹੋਏ ਨੇ ਉਹ ਇੱਕ ਸੌ ਚਾਲੀ ਦੇ ਕਰੀਬ ਪਿੰਡ ਨੇ ਲੋਪੋਕੇ ਤੇ AJNALA ਤਹਿਸੀਲ ਦੇ। AJNALA ਤਹਿਸੀਲ ਦੇ ਚੁਰਾਨਵੇਂ ਪਿੰਡ ਤੇ ਲੋਪੋਕੇ ਤਹਿਸੀਲ ਦੇ ਪੈਂਹਠ ਦੇ ਕਰੀਬ ਪਿੰਡ ਨੇ ਜਿੱਥੇ ਪਸ਼ੂ ਜ਼ਿਆਦਾ ਪ੍ਰਭਾਵਿਤ ਹੋਏ ਨੇ। ਤੇ ਪਾਣੀ ਹੁਣ ਉਤਰਨਾ ਸਟਾਰਟ ਹੋ ਗਿਆ, ਅਪਰੋਚ ਹੋਣੀ ਹੋ ਗਈ ਹੈ, ਪਰ ਹੁਣ ਬਿਮਾਰੀਆਂ ਵਗੈਰਾ ਵੀ ਪਸ਼ੂਆਂ ਦੇ ਵਿੱਚ ਰਿਪੋਰਟ ਹੋਣੀਆਂ ਸ਼ੁਰੂ ਹੋਈਆਂ।
ਪਰ ਡਾਕਟਰ ਸਾਹਿਬ, ਜਿਸ ਤਰੀਕੇ ਨਾਲ ਆਪਾਂ ਗੱਲ ਕਰੀਏ, ਤੁਸੀਂ ਕੈਂਪ ਵੀ ਆਯੋਜਨ ਕੀਤੇ ਗਏ, ਕਿੰਨੇ ਕੁ ਜਿਹੜੇ ਕੈਂਪ ਲਗਾਏ ਗਏ ਆ, ਲੋਕਾਂ ਨੂੰ ਕਿਸ ਤਰੀਕੇ ਨਾਲ ਜਿਹੜੀ ਹੈ ਪਸ਼ੂਆਂ ਨੂੰ ਜਿਹੜੀ ਲੋਕਾਂ ਦੇ ਨੂੰ ਰਾਹਤ ਦਿੱਤੀ ਜਾ ਰਹੀ ਹੈ?
ਟੋਟਲ ਜਿਹੜਾ ਸਰਕਾਰ ਵੱਲੋਂ ਸੋਲਾਂ ਜਗ੍ਹਾ ਤੇ ਕੈਂਪ ਲਗਾਏ ਗਏ ਨੇ, ਜਿੱਥੇ ਸਾਡੀਆਂ ਵੈਟਰਨਰੀ ਡਾਕਟਰਾਂ ਦੀਆਂ ਬੱਤੀ ਟੀਮਾਂ ਅਸੀਂ ਤਾਇਨਾਤ ਕੀਤੀਆਂ। ਸਾਡਾ ਜਿਹੜਾ ਐਨੀਮਲ ਹਸਬੈਂਡਰੀ ਡਿਪਾਰਟਮੈਂਟ ਹੈ, ਸਰਕਾਰ ਵੱਲੋਂ ਤਿੰਨ ਕੰਮ ਦਿੱਤੇ ਗਏ ਨੇ। ਇੱਕ ਕੰਮ ਤੇ ਸਾਡਾ ਜਿਹੜਾ ਡਿਪਾਰਟਮੈਂਟ ਦਾ ਪ੍ਰਾਇਮਰੀ ਕੰਮ ਹੈ ਹਸ ਪਸ਼ੂਆਂ ਦਾ ਇਲਾਜ ਕਰਨਾ ਬਿਮਾਰ ਦਾ। ਦੂਜਾ ਕੰਮ ਸਾਨੂੰ ਦਿੱਤਾ ਗਿਆ ਕਿ ਜਿਹੜੇ ਇਹ ਪ੍ਰਭਾਵਿਤ ਪਿੰਡ ਨੇ ਉੱਥੇ ਪਸ਼ੂ ਪਾਲਕਾਂ ਨੂੰ ਫੀਡ ਪਹੁੰਚਾਉਣੀ ਸਰਕਾਰ ਵੱਲੋਂ। ਤੀਜਾ ਕੰਮ ਹੈ ਜਿਹੜੇ ਡੈੱਡ ਬੋਡੀਜ਼ ਮਿਲਦੀਆਂ ਪਈਆਂ ਨੇ ਇੱਧਰ ਦਰਿਆ ਦੇ ਵਿੱਚ ਜਾਂ ਨਹਿਰਾਂ ਦੇ ਵਿੱਚ, ਤੇ ਉਹਨਾਂ ਦੇ ਨਾਲ ਬਿਮਾਰੀਆਂ ਨਾ ਫੈਲਣ, ਤੇ ਉਹ ਕੰਮ ਵੀ ਸਾਡੇ ਡਿਪਾਰਟਮੈਂਟ ਨੂੰ ਦਿੱਤਾ ਗਿਆ ਕਿ ਉਹਨਾਂ ਪਸ਼ੂਆਂ ਨੂੰ ਉੱਥੋਂ ਨਹਿਰਾਂ ਦੇ ਵਿੱਚੋਂ ਰਿਮੂਵ ਕਰਕੇ ਤੇ ਉਹਨਾਂ ਨੂੰ ਪ੍ਰੋਪਰ ਤਰੀਕੇ ਨਾਲ ਦਫਨਾਇਆ ਜਾਵੇ।
ਡਾਕਟਰ ਸਾਹਿਬ, ਹੁਣ ਤੱਕ ਕਿੰਨੇ ਕੁ ਪਸ਼ੂ ਜਿਹੜੇ ਤੁਹਾਨੂੰ ਇਹ ਕੇਸ ਸਾਹਮਣੇ ਆਏ ਨੇ ਜਿਹੜੇ ਪਸ਼ੂ ਡੈੱਡ ਹੋਏ ਨੇ ਤੇ ਉਹਨਾਂ ਨੂੰ ਤੁਸੀਂ ਸਹੀ ਜਗ੍ਹਾ ਤੇ ਸਹੀ ਤਰੀਕੇ ਨਾਲ ਜੋ ਤੁਹਾਡੀ ਪ੍ਰਕਿਰਿਆ ਦੱਸੀ ਗਈ ਹੈ ਉਸ ਨਾਲ ਤੁਸੀਂ ਉਹਨਾਂ ਨੂੰ ਦਫਨਾ ਚੁੱਕੇ ਹੋ?
ਦੇਖੋ, ਸਾਡੇ ਅਲੱਗ-ਅਲੱਗ ਇਲਾਕਿਆਂ ਦੇ ਵਿੱਚੋਂ ਸਾਨੂੰ ਪੰਦਰਾਂ ਦੇ ਕਰੀਬ ਪਸ਼ੂ ਦੀ ਡੈੱਡ ਬੋਡੀਆਂ ਜਿਹੜੀਆਂ ਮਿਲੀਆਂ, ਜਿਹੜੀਆਂ ਕਿ ਕਈ ਨਹਿਰ ਦੇ ਵਿੱਚੋਂ ਮਿਲੀਆਂ ਨੇ, ਤੇ ਉਹ ਪਸ਼ੂ ਨੇ ਜਿਹੜੇ ਅਸੀਂ ਜੇਸੀਬੀ ਮਸ਼ੀਨਾਂ ਸਾਨੂੰ ਸਰਕਾਰ ਨੇ ਲਗਾਈਆਂ ਹੋਈਆਂ ਥਾਂ ਥਾਂ ਦੇ ਉੱਪਰ ਤੇ ਟੀਮਾਂ ਬਣੀਆਂ ਹੋਈਆਂ, ਤੇ ਉਹ ਜਿੱਥੇ ਪਸ਼ੂ ਮਰਿਆ ਹੁੰਦਾ, ਕਿਉਂਕਿ ਪਸ਼ੂ ਦੀ ਬਾਡੀ ਡੀਕੰਪੋਜ਼ ਹੋ ਚੁੱਕੀ ਹੈ, ਮਰੇ ਕਾਫੀ ਦਿਨ ਹੋ ਗਿਆ, ਉਹਨੂੰ ਕਿਤੇ ਦੂਰ ਨਹੀਂ ਲਿਜਾਇਆ ਜਾ ਸਕਦਾ, ਇਸ ਕਰਕੇ ਉਹਨੂੰ ਉੱਥੇ ਨਾਲ ਕੋਈ ਖਾਲੀ ਜਗ੍ਹਾ ਦੇਖ ਕੇ ਡੂੰਘਾ ਟੋਆ ਪੁੱਟ ਕੇ ਪ੍ਰੋਪਰ ਪ੍ਰੋਸੀਜਰ ਦੇ ਨਾਲ ਉੱਥੇ ਹੀ ਪਸ਼ੂ ਨੂੰ ਦਵਾਇਆ ਜਾਂਦਾ। ਪੰਦਰਾਂ ਦੇ ਕਰੀਬ ਅਸੀਂ ਪਸ਼ੂ ਦਵਾ ਚੁੱਕੇ ਹਾਂ ਜੀ।
ਡਾਕਟਰ ਸਾਹਿਬ, ਜਿਸ ਤਰੀਕੇ ਨਾਲ ਤੁਸੀਂ ਚਲੋ ਪਸ਼ੂ ਤਾਂ ਦਬਾਏ ਗਏ, ਪਰ ਹੁਣ ਮੈਂ ਗੱਲ ਕਰਾਂ ਲੋਕਾਂ ਦੀ, ਕਿਉਂਕਿ ਲੋਕ ਬਹੁਤ ਸਾਰੇ ਪਸ਼ੂ ਜਿਹੜੇ ਨੇ ਉਹ ਆਪਣੇ ਪਾਣੀ 'ਚ ਖੜੇ ਸੀ ਲੋਕਾਂ ਦੇ, ਕਿਉਂਕਿ ਕਿਸਾਨਾਂ ਵੱਲੋਂ ਤੇ ਆਮ ਲੋਕਾਂ ਵੱਲੋਂ ਪਸ਼ੂਆਂ ਨਾਲ ਬਹੁਤ ਮੁਹੱਬਤ ਕੀਤੀ ਜਾਂਦੀ ਹੈ, ਬਹੁਤ ਬਹੁਤ ਵਧੀਆ ਨਸਲ ਦੇ ਜਿਹੜੇ ਪਸ਼ੂ ਰੱਖੇ ਜਾਂਦੇ, ਬਹੁਤ ਬਹੁਤ ਮਹਿੰਗੀਆਂ ਜਿਹੜੀਆਂ ਗਊਆਂ ਮੱਝਾਂ ਰੱਖੀਆਂ ਜਾਂਦੀਆਂ, ਪਰ ਉਹ ਕਾਫੀ ਦਿਨ ਪਾਣੀ 'ਚ ਰਹੀਆਂ ਨੇ। ਕਿਹੜੀ ਕਿਹੜੀਆਂ ਉਹਨਾਂ ਨੂੰ ਬਿਮਾਰੀਆਂ ਲੱਗਣ ਦੀ ਅਸਾਰ ਨੇ ਤੇ ਕਿਹੜੀਆਂ ਬਿਮਾਰੀਆਂ ਉਹਨਾਂ ਨੂੰ ਲੱਗ ਸਕਦੀਆਂ ਨੇ?
ਤਾਂ ਦੇਖੋ, ਜਿਹੜਾ ਪਸ਼ੂ ਹੈ ਉਹ ਕਿਉਂਕਿ ਬਹੁਤ ਸਟ੍ਰੈਸ ਦੇ ਵਿੱਚ ਰਿਹਾ ਹੈ, ਉਹਦਾ ਖਾਣਾ ਪੀਣਾ ਹਾਲਾਂਕਿ ਪ੍ਰਭਾਵਿਤ ਹੋਇਆ, ਤੇ ਬਹੁਤ ਸਾਰੀਆਂ ਸੰਸਥਾਵਾਂ ਵੱਲੋਂ, ਸਾਡੇ ਡਿਪਾਰਟਮੈਂਟ ਵੱਲੋਂ ਪੈਂਤੀ ਸੌ ਕੁਇੰਟਲ ਦੇ ਕਰੀਬ ਹੈ ਜਿਹੜੀ ਫੀਡ ਹੈ ਇਹਨਾਂ ਪਸ਼ੂ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਵੰਡੀ ਗਈ ਹੈ। ਢਾਈ ਸੌ ਕੁਇੰਟਲ ਦੇ ਕਰੀਬ ਹੈ ਜਿਹੜਾ ਉਹ ਸਾਈਲੇਜ ਵੀ ਵੰਡਿਆ ਗਿਆ। ਪਰ ਫਿਰ ਵੀ ਪਸ਼ੂ ਨੇ ਜਿਹੜੇ, ਕਿਉਂਕਿ ਉਹਨਾਂ ਦੀ ਇਮਿਊਨਿਟੀ ਵੀਕ ਹੋਈ ਹੈ, ਜਦੋਂ ਇਮਿਊਨਿਟੀ ਵੀਕ ਹੋਣ ਤੋਂ ਬਾਅਦ ਫਿਰ ਅਲੱਗ-ਅਲੱਗ ਤਰ੍ਹਾਂ ਦੀਆਂ ਬਿਮਾਰੀਆਂ ਨੇ ਜਿਹੜੀਆਂ ਉਹਨਾਂ ਦੇ ਆਉਣ ਦਾ ਖਤਰਾ ਰਹਿੰਦਾ। ਜਿਹੜੇ ਸਾਡੇ ਕੈਂਪ ਲੱਗੇ ਨੇ ਉਹਨਾਂ ਦੇ ਵਿੱਚ ਕੋਈ ਹਾਲੇ ਤੱਕ ਅਸੀਂ ਕੋਈ ਸਪੈਸੀਫਿਕ ਕੋਈ ਵਾਧਾ ਨਹੀਂ ਦੇਖਿਆ ਕਿਸੇ ਇੱਕ ਪਾਰਟਿਕੂਲਰ ਬਿਮਾਰੀ ਦਾ। ਹਾਂ, ਜਿਹੜੇ ਜਿਵੇਂ ਡੰਗਰਾਂ ਦੇ ਖੁਰ ਨੇ ਜਿਹੜੇ ਪਾਣੀ ਵਿੱਚ ਰਹੇ ਨੇ, ਤੇ ਉਹ ਉਹਨਾਂ ਦੇ ਪਾਣੀ ਨਾਲ ਖੁਰ ਖਰਾਬ ਹੋਏ ਆ, ਖੁਰ ਦੇ ਵਿੱਚ ਇਨਫੈਕਸ਼ਨ ਹੈ। ਤੇ ਦੂਸਰਾ ਜਿਹੜਾ ਪਸ਼ੂ ਹੈ ਉਹਨਾਂ ਦੀ ਇਮਿਊਨਿਟੀ ਵੀਕ ਹੋਣ ਕਰਕੇ, ਸਟ੍ਰੈਸ ਹੋਣ ਕਰਕੇ, ਤੇ ਉਹ ਜਿਸ ਤਰ੍ਹਾਂ ਕੋਈ ਥਣਾਂ ਦੀ ਬਿਮਾਰੀ, ਗਿੱਲੇ ਵਿੱਚ ਪਸ਼ੂ ਬੈਠਦਾ, ਤੇ ਇਸ ਤਰ੍ਹਾਂ ਦੀਆਂ ਬਿਮਾਰੀਆਂ ਨੇ ਤੇ ਜਿਹੜੀਆਂ ਥੋੜੀਆਂ ਜਿਹੀਆਂ ਵੱਧ ਰਿਪੋਰਟ ਹੋਈਆਂ ਨੇ, ਬਾਕੀ ਕੋਈ ਖਾਸ ਅਜੇ ਤੱਕ ਬਿਮਾਰੀ ਸਪੈਸ਼ਲ ਰਿਪੋਰਟ।
ਡਾਕਟਰ ਸਾਹਿਬ, ਜਦੋਂ ਅਜਿਹਾ ਸਮਾਂ ਆਉਂਦਾ ਹੈ ਤੇ ਲੋਕਾਂ ਦੇ ਮਨ 'ਚ ਇੱਕ ਨਾ ਸ਼ੰਕਾ ਹੋ ਜਾਂਦਾ ਕਿ ਅਸੀਂ ਪਸ਼ੂ ਨੂੰ ਰੱਖਿਆ ਆ, ਪਸ਼ੂ ਬਿਮਾਰ ਆ, ਉਹਦਾ ਦੁੱਧ ਨਹੀਂ ਵਰਤਣਾ, ਕਿੰਨਾ ਕੁ ਜਾਇਜ਼ ਆ ਤੇ ਕੀ ਲੋਕਾਂ ਨੂੰ ਵਰਤ ਲੈਣਾ ਚਾਹੀਦਾ?
ਦੇਖੋ, ਜਿਹੜਾ ਪਸ਼ੂ ਹੈ ਉਹਨੂੰ ਕਿਉਂਕਿ ਉਹ ਤਣਾਅ ਦੇ ਵਿੱਚ ਰਿਹਾ ਤੇ ਉਹਨੂੰ ਫੀਡ ਘੱਟ ਮਿਲੀ ਹੈ ਜਾਂ ਉਦੋਂ ਹਰਾ ਚਾਰਾ ਘੱਟ ਪ੍ਰੋਵਾਈਡ ਹੋਇਆ, ਤੇ ਇਸ ਕਰਕੇ ਉਹਦੇ ਦੁੱਧ ਦੀ ਮਿਕਦਾਰ ਘਟੀ ਹੈ। ਜੇ ਕੋਈ ਪਸ਼ੂ ਦਸ ਕਿਲੋ ਦੁੱਧ ਦਿੰਦਾ ਸੀਗਾ ਤੇ ਉਹ ਪੰਜ ਕਿਲੋ ਦੇਣ ਲੱਗ ਪਿਆ, ਪਰ ਦੁੱਧ ਦੀ ਜਿਹੜੀ ਕੰਪੋਜੀਸ਼ਨ 'ਚ ਕੋਈ ਫਰਕ ਨਹੀਂ ਪਿਆ। ਜੋ ਪਹਿਲਾਂ ਦਾ ਦੁੱਧ ਸੀਗਾ ਉਸੇ ਤਰ੍ਹਾਂ ਦਾ ਦੁੱਧ ਹੋਣਾ। ਦੁੱਧ ਬਿਲਕੁਲ ਸੇਫ ਹੈ। ਦੁੱਧ ਹਮੇਸ਼ਾ ਹੀ, ਜ਼ਰੂਰੀ ਨਹੀਂ ਫਲੱਡ ਕਰਕੇ, ਦੁੱਧ ਹਮੇਸ਼ਾ ਉਬਾਲ ਕੇ ਪੀਣਾ ਚਾਹੀਦਾ, ਤੇ ਦੁੱਧ ਦੇ ਵਿੱਚ ਕੋਈ ਫਰਕ ਨਹੀਂ ਪਿਆ ਫਲੱਡ ਆਉਣ ਦੇ ਨਾਲ।
ਡਾਕਟਰ ਸਾਹਿਬ, ਲੋਕਾਂ ਨੂੰ ਕੀ ਅਪੀਲ ਕਰਨੀ ਚਾਹੁੰਦੇ ਜੇ, ਕਿਉਂਕਿ ਅਜਿਹੇ ਸਮੇਂ ਦੇ ਉੱਤੇ ਲੋਕ ਜਿਹੜੇ ਨੇ ਸੰਕੋਚ ਰੱਖਣ, ਜਿਸ ਤਰੀਕੇ ਨਾਲ ਜੇ ਕੋਈ ਪ੍ਰੀਕਾਸ਼ਨ ਦੀ ਲੋੜ ਆ ਤਾਂ ਉਹ ਲੈ ਸਕਣ, ਕਿਉਂਕਿ ਜਿਸ ਤਰੀਕੇ ਨਾਲ ਹਰ ਬੰਦੇ ਦੀ ਪਹੁੰਚ ਡਾਕਟਰਾਂ ਤੱਕ ਨਹੀਂ ਹੁੰਦੀ, ਨਾ ਹੀ ਬੰਦਾ ਕਿਸੇ ਵੇਲੇ ਕਰਦਾ ਨਹੀਂ, ਕਹਿੰਦਾ ਨਿੱਕੀ ਮੋਟੀ ਗੱਲ ਆ, ਠੀਕ ਹੈ, ਉਹ ਕਿਸ ਤਰੀਕੇ ਨਾਲ ਰੱਖਣਾ ਸੀ, ਕੀ ਅਪੀਲ ਕਰੋਗੇ ਲੋਕਾਂ ਨੂੰ?
ਇੱਕ ਤੇ ਮੈਂ ਕਹਿਣਾ ਚਾਹਾਂਗਾ ਕਿ ਹੁਣੇ ਸਾਰੇ ਪਸ਼ੂ ਪਾਲਕ ਨੇ ਉਹ ਆਪਣੇ ਪਸ਼ੂਆਂ ਦੇ ਪੈਰ ਚੈੱਕ ਕਰਨ, ਉਹਨਾਂ ਨੂੰ ਗੋਡਿਆਂ ਤੋਂ ਮੋੜ ਕੇ ਪੈਰਾਂ ਨੂੰ ਉਹਨਾਂ ਦੇ ਖੁਰ ਚੈੱਕ ਕਰਨ, ਅਗਰ ਕੋਈ ਇਨਫੈਕਸ਼ਨ ਵਗੈਰਾ ਹੈ ਉਹ ਸਾਡੀਆਂ ਟੀਮਾਂ ਤੱਕ ਪਹੁੰਚ ਕਰਨ। ਠੀਕ ਹੈ ਜੀ। ਦੂਸਰਾ ਮੈਂ ਕਹਿਣਾ ਚਾਹਾਂਗਾ ਕਿ ਪਸ਼ੂ ਨੇ ਜਿਹੜੇ ਉਹ ਜ਼ਿਆਦਾਤਰ ਇਕੱਲੀ ਫੀਡ ਦੇ ਉੱਤੇ ਰਹੇ ਆ, ਹਰਾ ਚਾਰਾ ਪਸ਼ੂਆਂ ਨੂੰ ਘੱਟ ਮਿਲਿਆ, ਤੇ ਇਸ ਜਿਹੇ ਦੇ ਜਦੋਂ ਪਸ਼ੂ ਲਗਾਤਾਰ ਫੀਡ ਖਾਂਦਾ ਰਹਿੰਦਾ ਤੇ ਉਹਦਾ ਜਿਹੜਾ ਡਾਈਜੈਸਟਿਵ ਸਿਸਟਮ ਹੈ ਉਹਦੇ ਅਪਸੈਟ ਹੋਣ ਦੇ ਚਾਂਸ ਹੁੰਦੇ ਆ। ਅਗਰ ਪਸ਼ੂ ਨੂੰ ਕੋਈ ਫੀਡ ਘੱਟ ਖਾ ਰਿਹਾ, ਉਹਨੂੰ ਭੁੱਖ ਘੱਟ ਲੱਗ ਰਹੀ ਹੈ, ਤਾਂ ਵੀ ਉਹ ਸਾਡੇ ਟੀਮਾਂ ਨਾਲ ਸੰਪਰਕ ਕਰਨ ਜਿਹੜੀਆਂ ਕਿ ਉਹਦਾ ਉਸ ਪ੍ਰੋਬਲਮ ਦਾ ਇਲਾਜ ਕਰਨਗੀਆਂ। ਤੀਸਰੀ ਗੱਲ ਮੈਂ ਕਹਿਣਾ ਚਾਹਾਂਗਾ ਕਿ ਭਾਵੇਂ ਕਾਫੀ ਸਾਰੀਆਂ ਸੰਸਥਾਵਾਂ ਨੇ ਫੀਡ ਦਿੱਤੀ ਹੈ, ਸਾਈਲੇਜ ਵੀ ਦਿੱਤਾ, ਪਰ ਪਸ਼ੂਆਂ ਨੂੰ ਜਿਹੜਾ ਹਰਾ ਚਾਰਾ ਉਹ ਬਹੁਤ ਜ਼ਰੂਰੀ ਹੁੰਦਾ। ਤੇ ਹੁਣ ਜਿਵੇਂ ਧੁੱਪ ਨਿਕਲ ਰਹੀ ਹੈ, ਆਲੇ ਦੁਆਲੇ ਪਾਣੀ ਸੁੱਕ ਗਿਆ, ਤੇ ਨਾਲ ਦੇ ਇਲਾਕਿਆਂ ਦੇ ਵਿੱਚੋਂ ਜਿੱਥੋਂ ਕਿਤੋਂ ਵੀ ਪਸ਼ੂਆਂ ਨੂੰ ਹਰਾ ਚਾਰਾ ਮਿਲਦਾ ਜਾਂ ਹਾਲੇ ਵੀ ਸੰਸਥਾਵਾਂ ਸਾਈਲੇਜ ਸਪਲਾਈ ਕਰ ਰਹੀਆਂ, ਤੇ ਉਹਨਾਂ ਨੂੰ ਹਰਾ ਚਾਰਾ ਜਾਂ ਸਾਈਲੇਜ ਜ਼ਰੂਰ ਦੇਣ, ਇਕੱਲਾ ਫੀਡ ਦੇ ਉੱਤੇ ਨਾ ਰੱਖਣ। ਇਕੱਲੀ ਫੀਡ ਖਾਣ ਦੇ ਨਾਲ ਪਸ਼ੂਆਂ ਦਾ ਜਿਹੜਾ ਮਿਹਦਾ ਉਹ ਪ੍ਰਭਾਵਿਤ ਹੋ ਸਕਦਾ।
ਬਿਲਕੁਲ, ਲਗਾਤਾਰ ਤਸਵੀਰਾਂ 'ਚ ਤੁਸੀਂ ਦੇਖ ਰਹੇ ਸੀ, ਅਸੀਂ ਡਾਕਟਰ ਸਾਹਿਬ ਨਾਲ ਗੱਲ ਕਰ ਰਹੇ ਸੀ ਰਵਿੰਦਰ ਸਿੰਘ ਕੰਗ ਜੀ ਨਾਲ, ਜਿਨ੍ਹਾਂ ਨੇ ਬਾਖੂਬੀ ਦੱਸਿਆ ਹੈ ਕਿ ਕਿਸ ਤਰੀਕੇ ਨਾਲ ਅਸੀਂ ਆਪਣੇ ਪਸ਼ੂਆਂ ਦੀ ਜਿਹੜੀ ਆ ਉਹ ਦੇਖ ਰੇਖ ਕਰਨੀ ਹੈ। ਨਾਲ ਅਜਿਹੇ ਸਮੇਂ ਦੇ ਉੱਤੇ ਬਾਰ-ਬਾਰ ਉਹਨਾਂ ਨੂੰ ਇਹ ਕਿਹਾ ਜਾਂਦਾ ਕਿ ਜਿਸ ਤਰੀਕੇ ਨਾਲ ਦੁੱਧ ਉੱਤੇ ਸ਼ੰਕਾ ਕਰਨ ਦੀ ਜ਼ਰੂਰਤ ਨਹੀਂ ਗੀ, ਦੁੱਧ ਅਸੀਂ ਪੀ ਸਕਦੇ ਹਾਂ, ਕਿਉਂਕਿ ਜਦੋਂ ਵੀ ਪਸ਼ੂ ਅਜਿਹਾ ਸਮਾਂ ਆਉਂਦਾ ਤੇ ਪਸ਼ੂ ਥੋੜੇ ਘਬਰਾਹਟ ਚ ਆ ਜਾਂਦੇ ਨੇ, ਸੋੜੇ ਆ ਜਾਂਦੇ ਨੇ, ਪਰ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਹੁੰਦੀ, ਦੁੱਧ ਅਸੀਂ ਪੀ ਸਕਦੇ ਹਾਂ। ਨਾਲ ਨਾਲ ਉਹਨਾਂ ਵੱਲੋਂ ਲੋਕਾਂ ਨੂੰ ਇਹ ਜ਼ਰੂਰ ਅਪੀਲ ਕੀਤੀ ਗਈ ਆ ਕਿ ਜਿਹੜੇ ਪਸ਼ੂ ਪਾਣੀ ਅੰਦਰ ਖੜੇ ਰਹੇ ਨੇ ਉਹਨਾਂ ਦੇ ਖੁਰਾਂ ਨੂੰ ਚੈੱਕ ਕੀਤਾ ਜਾਵੇ ਅਤੇ ਸਮਾਂ ਰਹਿਣ ਤੇ ਡਾਕਟਰਾਂ ਦੀ ਜਿਹੜੀ ਆ ਸਲਾਹ ਲਈ ਜਾਵੇ। ਬਾਕੀ ਤੁਸੀਂ ਜੁੜੇ ਰਹੋ ਇਸੇ ਤਰੀਕੇ ਨਾਲ ਹੀ India News Punjab ਦੇ ਲਈ AJNala ਤੋਂ ਜਗਜੀਤ ਸਿੰਘ ਦੀ ਰਿਪੋਰਟ।